ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਆਬਾਦੀ ਸੁਲਤਾਨਪੁਰਾ ਫਾਜ਼ਿਲਕਾ ਵਿਖੇ ਪਹਿਲੀ ਤੋਂ ਪੰਜਵੀਂ ਕਲਾਸ ਦੇ ਬੱਚਿਆਂ ਦੇ ਐਗਜ਼ਾਮ ਸ਼ੁਰੂ ਹੋਣ ਵਾਲੇ ਹਨ, ਪੇਪਰ ਸ਼ੁਰੂ ਹੋਣ ਲੱਗੇ ਹਨ ਅਤੇ ਉਹਨਾਂ ਨੂੰ ਬੈਸਟ ਆਫ ਲੱਕ ਕਹਿਣ ਲਈ ਸਕੂਲ ਅਧਿਆਪਕ ਨਿਸ਼ਾਂਤ ਅਗਰਵਾਲ ਵੱਲੋਂ ਸਮੂਹ ਸਟਾਫ ਨੂੰ ਨਾਲ ਲੈ ਕੇ ਹੈੱਡ ਟੀਚਰ ਮੈਡਮ ਗੱਖੜ ਦੇ ਸਹਿਯੋਗ ਦੇ ਨਾਲ ਬੱਚਿਆਂ ਨੂੰ ਬੈਸਟ ਆਫ ਲੱਕ ਕਹਿਣ ਲਈ ਬੱਚਿਆਂ ਨੂੰ ਪੇਪਰਾਂ ਦੇ ਵਿੱਚ ਪੈਨ, ਪੈਨਸਲ, ਰਬੜ ਤੋਂ ਇਲਾਵਾ ਹੋਰ ਵੀ ਸਮਾਨ ਵੰਡਿਆ ਗਿਆ, ਜਿਸ ਤੇ ਉਹ ਆਪਦੇ ਪੇਪਰ ਦੇ ਸਕਦੇ ਹਨ। ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਸਕੂਲ ਦੇ ਮੁੱਖ ਅਧਿਆਪਕ ਮੈਡਮ ਸ਼ਾਲੂ ਗਰੋਵਰ ਅਤੇ ਸ਼੍ਰੀ ਨਿਸ਼ਾਂਤ ਅਗਰਵਾਲ ਨੇ ਕੀ ਕੁਝ ਕਿਹਾ ਵੀ ਇਹ ਪਰੰਪਰਾ ਕਿਉਂ ਸ਼ੁਰੂ ਕੀਤੀ ਗਈ ਸੀ ਅਤੇ ਕਿਵੇਂ ਚੱਲ ਰਹੀ ਹੈ ਤੇ ਕਿੰਨੇ ਸਾਲਾਂ ਤੋਂ ਲਗਾਤਾਰ ਇਹ ਪਰੰਪਰਾ ਚੱਲ ਰਹੀ ਹੈ ਅਤੇ ਉਹ ਇਸ ਪਰੰਪਰਾ ਨੂੰ ਹਰ ਵਾਰ ਦੀ ਤਰ੍ਹਾਂ ਇਸ ਸਾਲ ਵੀ ਅੱਗੇ ਵਧਾ ਰਹੇ ਹਨ ਅਤੇ ਬੱਚਿਆਂ ਲਈ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਆਬਾਦੀ ਸੁਲਤਾਨਪੁਰਾ ਵੱਲੋਂ ਕਿਸ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ ਹਨ ਤਾਂ ਜੋ ਬੱਚਿਆਂ ਨੂੰ ਪੜ੍ਹਾਈ 'ਚ ਦਿੱਕਤ ਨਾ ਆ ਸਕੇ। ਇਹ ਸਭ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਸਮਾਨ ਜਿਵੇਂ ਤੁਹਾਨੂੰ ਪਤਾ ਹੀ ਹੈ, ABN channel ਦੇ ਥਰੂ ਤੁਸੀਂ ਸਮੇਂ-ਸਮੇਂ ਤੇ ਜਿਹੜਾ ਹੈ ਸਕੂਲ ਨੂੰ ਵੀ ਕਵਰ ਕਰਦੇ ਹੋ ਤੇ ਮੇਰੇ ਨਾਲ ਵੀ ਇਸ ਚੈਨਲ ਦਾ ਜਿਵੇਂ ਨਿੱਜੀ ਰਿਸ਼ਤਾ ਹੈ, ਤਾਂ ਤੁਹਾਨੂੰ ਇਹ ਦੱਸਣਾ ਚਾਹਾਂਗਾ ਕਿ ਇਸ ਸਕੂਲ ਦੇ ਵਿੱਚ ਮੇਰੀ ਸੇਵਾਵਾਂ ਜਿਹੜੀਆਂ 2016 ਤੋਂ ਜਿਹੜੀਆਂ ਡਿਪਿਊਟ ਕੀਤੀਆਂ ਗਈਆਂ ਵਿਭਾਗ ਤੋਂ, ਟਾਹਲੀਵਾਲਾ ਬੋਦਲਾ ਤੋਂ, ਤਾਂ 2016 ਤੋਂ ਹੀ ਮੇਰੇ ਕੋਲ ਜਦੋਂ ਪਹਿਲੇ ਸਟਾਰਟਿੰਗ ਵਾਲੀ ਪਹਿਲੀ ਕਲਾਸ ਸੀ, ਤਾਂ ਸਾਡੇ ਪ੍ਰਾਇਮਰੀ 'ਚ ਇੱਕ ਹੁੰਦਾ ਹੈ ਵੀ ਇੱਕ ਟੀਚਰ ਹੀ ਉਹ ਕਲਾਸ ਨੂੰ ਪੰਜਵੀਂ ਤੱਕ ਲੈ ਕੇ ਜਾਂਦਾ ਹੈ, ਯਾਨੀ ਜਿਸ ਟੀਚਰ ਕੋਲ ਪਹਿਲੀ ਕਲਾਸ ਹੈ, ਉਹ ਦੂਜੇ ਸਾਲ ਉਹਦੇ ਕੋਲ ਦੂਜੀ ਬਣ ਕੇ ਅੱਗੇ ਜਾਏਗੀ, ਫਿਰ ਤੀਜੀ, ਫਿਰ ਚੌਥੀ, ਫਿਰ ਪੰਜਵੀਂ। ਇਹ ਮੇਰੇ ਕੋਲ ਸੈਕਿੰਡ ਪੰਜਵੀਂ ਹੈ ਇਸ ਸਕੂਲ ਦੇ ਵਿੱਚ। ਤਾਂ ਇਹ ਬੱਚੇ 5 ਸਾਲ ਤੋਂ ਹੀ ਮੇਰੇ ਨਾਲ ਜਿਵੇਂ ਰਹੇ, ਤਾਂ ਹਰ ਸਾਲ ਸਾਡੇ ਸਕੂਲ ਦੇ ਵਿੱਚ ਇੱਕ ਨਵੇਂ ਤਰ੍ਹਾਂ ਦਾ ਰਿਵਾਜ ਹੈ, ਪਹਿਲੇ ਵਾਲੇ ਹੈਡ ਟੀਚਰਸ ਦੀ ਅਗਵਾਈ ਦੇ ਵਿੱਚ ਤੇ ਹੁਣ ਸ਼ਾਲੂ ਮੈਮ ਦੀ ਅਗਵਾਈ ਦੇ ਵਿੱਚ। ਤਾਂ ਹਰ ਟੀਚਰ ਜਿਹੜਾ ਆਪਣੀ ਕਲਾਸ ਇੰਚਾਰਜ ਨੂੰ, ਆਪਣੇ ਕਲਾਸ ਇੰਚਾਰਜ ਤੇ ਟੀਚਰ ਜਿਹੜੇ ਆ ਬੱਚਿਆਂ ਨਾਲ ਇਸ ਤਰ੍ਹਾਂ ਹੀ ਪਿਆਰ ਦਿਖਾਉਂਦੇ ਹੋਏ ਉਹਨਾਂ ਨੂੰ ਆਲ ਦੀ ਬੈਸਟ ਕਹਿੰਦੇ ਨੇ ਪੱਕੇ ਪੇਪਰਾਂ ਦੇ ਵਿੱਚ। ਤਾਂ ਮੈਂ ਇਸ ਆਪਣੀ ਪੰਜਵੀਂ ਕਲਾਸ ਨੂੰ ਪਹਿਲੀ ਕਲਾਸ ਤੋਂ ਲੈ ਕੇ ਹੁਣ ਲਗਾਤਾਰ ਪੰਜਵੇਂ ਸਾਲ ਆਪਣੇ ਨਿੱਜੀ ਜੇਬ ਦੇ ਵਿੱਚੋਂ, ਨਿੱਜੀ ਖਰਚੇ ਵਿੱਚੋਂ ਹੀ ਆਲ ਦੀ ਬੈਸਟ ਕਹਿੰਦੇ ਆ। ਬੱਚਿਆਂ ਨੂੰ ਮਿਠਾਈ ਜਾਂ ਚੋਕਲੇਟਸ ਵਗੈਰਾ ਤਾਂ ਦਿੰਦੇ ਹੀ ਦਿੰਦੇ ਹਾਂ, ਲੇਕਿਨ ਜਿਹੜਾ ਪ੍ਰੀਖਿਆਵਾਂ ਦਾ ਸਮਾਨ ਜਦੋਂ ਆਪਾਂ ਦਿੰਦੇ ਆ ਨਾ, ਤਾਂ ਕਹਿੰਦੇ ਆ ਵੀ ਉਹ ਇੱਕ ਵਿੱਦਿਆ ਦੀ ਦੇਵੀ ਮਾਂ ਸਰਸਵਤੀ ਦੀ ਕਿਰਪਾ ਤਾਂ ਤੁਹਾਡੇ ਤੇ ਵੀ ਹੁੰਦੀ ਹੈ ਤੇ ਬੱਚਿਆਂ ਤੇ ਵੀ ਹੁੰਦੀ ਹੈ। ਤਾਂ ਪੇਪਰ ਬੋਰਡ ਹੈ, ਇੱਕ ਸਿਮਿਲੈਰਿਟੀ ਆ ਜਾਂਦੀ ਹੈ ਵੀ ਬੱਚਿਆਂ ਕੋਲ ਬਰਾਬਰ paper board, pen, pencil, eraser, sharpener, ਤੇ ਉਹ ਇਹਨਾਂ ਨੂੰ ਬੈਸਟ ਆਫ ਲੱਕ ਦੇ ਤੌਰ ਤੇ ਕਿਹਾ ਜਾਵੇ ਤਾਂ ਕਿ ਇਹ ਬੱਚੇ ਜਿਹੜੇ ਹੈ ਅੱਗੇ ਵੱਧ ਕੇ ਵਧੀਆ ਤਰੀਕੇ ਪੇਪਰ ਦੇ ਸਕਣ, ਪੋਜੀਸ਼ਨ ਲੈ ਸਕਣ ਤੇ ਇਸ ਸਕੂਲ ਤੋਂ ਵਧੀਆ ਪੋਜੀਸ਼ਨ ਲੈ ਕੇ ਹੱਸਦੇ ਖੇਡਦੇ ਅਗਲੇ ਵੱਡੇ ਸਕੂਲਾਂ 'ਚ ਦਾਖਲ ਹੋਣ ਤੇ ਜ਼ਿੰਦਗੀ 'ਚ ਕੁਝ ਨਾ ਕੁਝ ਬਣਨ। ਤਾਂ ਇਸ ਤੋਂ ਜ਼ਿਆਦਾ ਜਿਹੜੀ ਹੈ ਸੰਤੁਸ਼ਟੀ ਅਧਿਆਪਕ ਨੂੰ ਜਾਂ ਸਕੂਲ ਮੁਖੀ ਨੂੰ ਜਾਂ ਸਕੂਲ ਨੂੰ ਨਹੀਂ ਹੋ ਸਕਦੀ। ਇਹਦਾ ਉਦੇਸ਼ ਇਹੀ ਹੈ ਬਸ।
Thank you ਜੀ।
ਅੱਜ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਸੁਲਤਾਨਪੁਰਾ ਵਿਖੇ ਪੰਜਵੀਂ ਕਲਾਸ ਦੇ ਬੱਚਿਆਂ ਨੂੰ ਬੈਸਟ ਆਫ ਲੱਕ ਕਹਿਣ ਵਾਸਤੇ ਉਹਨਾਂ ਦੀ ਕਲਾਸ ਇੰਚਾਰਜ ਨਿਸ਼ਾਨ ਸਰ ਆਪਣੀ ਤਰਫ ਤੋਂ ਅੱਜ ਬੱਚਿਆਂ ਵਾਸਤੇ ਸਟੇਸ਼ਨਰੀ ਲੈ ਕੇ ਆਏ ਹੈ, ਜਿਹਦੇ ਵਿੱਚ paper board, pen, sharpener, eraser ਵਗੈਰਾ ਕਾਫੀ ਸਮਾਨ ਹੈ। ਮੈਂ ਉਹਨਾਂ ਦਾ, ਸਰ ਦਾ ਧੰਨਵਾਦ ਕਰਦੀ ਹਾਂ।
ਜੀ, ਇਹਨਾਂ ਨਾਲ ਬੱਚਿਆਂ ਨੂੰ ਕਿਸ ਤਰ੍ਹਾਂ ਦੀ ਤੁਹਾਨੂੰ ਲੱਗਦਾ ਹੈ ਵੀ ਐਨਰਜੀ ਮਿਲੇਗੀ?
ਸਰ, ਪੋਜ਼ਿਟਿਵ ਐਨਰਜੀ ਮਿਲਦੀ ਹੈ ਬੱਚਿਆਂ ਨੂੰ ਵੈਸੇ ਹੀ, ਜਦੋਂ ਕੁਛ ਨਾ ਕੁਛ ਦਿੱਤਾ ਜਾਂਦਾ ਹੈ। ਬੱਚੇ ਵੈਸੇ ਹੀ ਖੁਸ਼ ਹੋ ਗਏ।
ਤੁਹਾਡਾ ਸ਼ੁਭ ਨਾਮ ਜੀ?
ਸਰ, ਮੇਰਾ ਨਾਮ ਸ਼ਾਲਿਨੀ ਹੈ।
Thank you.
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।